ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ ਤੇ ਬਾਈ ਅਮਰ ਦੇ ਘਰੇ ਮਿੱਤਰੋ ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ। ਅੱਜ ਦੋ ਵੈੜਾਂ ਦਿਖਾਊਂਗਾ, ਦੋਵੇਂ ਬਾਕਮਾਲ ਥਣ ਦੇ ਸਾਈਜ਼ ਵੱਲੋਂ, ਇੱਕ ਸੂਈ ਸਵਾਈ ਤੇ ਇੱਕ ਗੱਬਣ। ਆਜੋ ਮਿੱਤਰੋ, ਦੇਣਾ ਨਹੀਂ ਤੁਹਾਨੂੰ ਕਿਤੇ ਮੈਂ ਭੱਜਣ। ਕਰਦੇ ਹਾਂ ਗੱਲਬਾਤ ਆਪਾਂ ਬਾਈ ਸਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਆ?
ਵਧੀਆ ਵਧੀਆ ਭਰਾ, ਆਪਣੀ ਸੁਣਾਓ।
ਓਕੇ ਦੀ ਰਿਪੋਰਟ ਜਵਾ।
ਹਾਂਜੀ, ਵਧੀਆ ਵਧੀਆ ਬਾਈ।
ਮੁੱਛਾਂ ਕੁੰਡੀਆਂ ਤੇ ਪਰਨਾ ਕਾਲਾ ਹੈ, ਹੁਣ ਲਾ ਦੇਣਾ ਵਾ ਪਟਾਲਾ।
ਹਾਂਜੀ,
ਦੱਸ ਮੈਨੂੰ ਇਹਦੇ ਗਾਂ ਦੇ ਬਾਰੇ ਵੀ ਸੂਈ ਸਵਾਈ ਦੀ ਕੀ ਡਿਟੇਲ ਆ ਬਾਈ?
ਇਹ ਪਰਸੋਂ ਸੂਈ ਆ ਬਾਈ।
ਪਰਸੋਂ ਸੂਈ ਆ।
ਹਾਂ, ਦੂਜਾ ਸੂਆ ਕਹਿ।
ਬੱਚਾ ਕੇ ਮਗਰ ਬੱਚੀ?
ਹਾਂਜੀ, ਵੱਛੀ ਆ ਬਾਈ।
ਬੱਚਾ ਕੇ ਮਗਰ ਬੱਚੀ? ਬੱਚੀ ਇਹਦੇ ਮਗਰ ਹੈ।
ਹਾਂਜੀ,
ਪਰਸੋਂ ਦੀ ਸੂਈ ਆ, ਕਿੰਨਾ ਦੁੱਧ ਕੰਡੇ ਲਾਉਂਦੀ ਆ?
ਦੁੱਧ ਬਾਈ ਕਹਿਣ ਵਾਲਾ ਚੌਦਾਂ ਪੰਦਰਾਂ ਕਿਲੋ ਨਹੀਂ ਗਾ, ਮਤਲਬ ਚੌਦਾਂ ਚਵਾਊਗੀ।
ਚੌਦਾਂ ਪੰਦਰਾਂ ਕਿਲੋ ਕੰਡੇ ਲਾਉਂਦੀ ਆ। ਵੀ ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਚਵਾਉਣ ਵਾਲਾ।
ਹਾਂ, ਲਾਉਂਦੀ ਆ ਵੀਹ ਬਾਈ ਕਿਲੋ ਤੋਂ ਆਰਾਮ ਨਾਲ ਚਵਾਉਣਾ, ਉਹ ਗੱਲ ਨਹੀਂ ਕਿ ਵੀ ਦਊਗੀ ਨਾ, ਵੀਹ ਬਾਈ ਕਿਲੋ ਚਵਾਊਗੀ।
ਬਸ ਠੀਕ ਆ, ਵੀ ਇਹ ਨਹੀਂ ਹੈਗਾ ਵੀ ਬਾਰਾਂ ਰਹਿ ਜਾਊਗਾ, ਚੌਦਾਂ ਪੰਦਰਾਂ ਤਿਆਰ ਆ।
ਹਾਂ ਹਾਂ,
ਚੋਣ ਚਾਣ ਕਿਵੇਂ ਲੱਗਾ?
ਬੇਫਿਕਰ ਹੋ ਕੇ ਬਹਿ, ਤੈਨੂੰ ਬੁਖਾਰ ਹੀ ਦੇਣਾ ਧਾਰਾ ਮਾਰ ਕੇ।
ਅੱਛਾ ਯਾਰ, ਲੈ ਲੈ ਠੀਕ ਆ ਯਾਰ। ਹੂੰ ਹੂੰ ਤੋਰ ਦੇ ਬਈ, ਕੱਢੀ ਬਾਹਰ ਨੂੰ ਇਹਨੂੰ ਮਾੜਾ ਜਿਹਾ। ਥਣ ਥੁਣ ਤਾਂ ਵਾਕਿਆ ਹੀ ਬੜਾ ਮਜ਼ਬੂਤੀ ਵਾਲਾ, ਵੈੜ ਵੀ ਬੜੀ ਟਿਕਾਣੇ ਦੀ ਆ।
ਪਾਵਰ ਵਾਲਾ ਥਾਣਾ ਬਾਈ, ਧਾਰ ਬਹੁਤ ਪੋਲੀ ਰੂ ਵਰਗੀ ਆ, ਮੋਟੀ ਧਾਰ ਆ,
ਘਰੇ ਰੱਖਣ ਦੇ ਲਈ ਨਾ ਗਹਿਣਾ ਚੀਜ਼ਾਂ ਮਿੱਤਰੋ, ਨਾਲੇ ਤਾਂ ਨਜ਼ਰ ਜੀ ਨਹੀਂ ਲੱਗਦੀ ਆ, ਲਿੱਸੀਆਂ ਫਿੱਕੀਆਂ ਥੋੜੀਆਂ ਵੇਖ ਕੇ ਅਗਲਾ ਮੁੜ ਜਾਂਦਾ, ਇਹਨਾਂ ਕੋਲ ਕੀ ਖੜਾ। ਬਾਕੀ ਦੁੱਧੋਂ ਖਰੀ ਰਹੂਗੀ ਗਾਂ, ਦੁੱਧ ਬਾਹਲਾ ਨਹੀਂ, ਅਠਾਰਾਂ ਉੱਨੀ ਕਿਲੋ ਵੀਹ ਕਿਲੋ ਤਾਂ ਦਈ ਜਾਊਗੀ, ਹਨਾ ਬਾਈ?
ਆਰਾਮ ਨਾਲ ਬਾਈ।
ਹੂੰ ਫਿਰ ਵੱਛੀ ਮਗਰਾ ਬਈ ਦੋ ਆ, ਇੱਕ ਤੋਂ ਇੱਕ ਨਹੀਂ ਗੀ, ਦੋ ਬਣ ਜਾਣੀਆਂ ਕਰਮ ਵਾਲੀ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਆ ਮਿੱਤਰੋ ਕਰਮ ਵਾਲੀ ਦੀ। ਨਾੜਾ ਨੂੜਾ ਲੇਵੇ ਦੇ ਉੱਤੇ ਐਨ ਨਾ ਜੋਸ਼ ਵਾਲੀਆਂ ਤੇ ਹੋਸ਼ ਵਾਲੀਆਂ ਭਰਿਆ ਪਿਆ ਕਰਮ ਵਾਲੀ ਦਾ ਨਾੜਾ ਨੂੜਾ ਨਾਲ ਲੇਵਾ। ਇਹ ਚੀਜ਼ ਹੁੰਦੀ ਆ ਟਿਕਾਣੇ। ਦੁੱਧ ਦੇ ਦਵੇ ਮੇਰੇ ਖਿਆਲ ਇੱਕ ਕਿਲੋ ਘੱਟ, ਉਹ ਨਹੀਂ ਮੈਂ ਕਹਿੰਦਾ ਕਿਉਂਕਿ ਦੁੱਧ ਆ ਤੁਹਾਡੀ ਖੁਰਲੀ ਦੇ ਵਿੱਚ, ਪਰ ਦੁੱਧ ਤੁਹਾਨੂੰ ਚੋਣ ਦੇ ਲਈ ਪਸ਼ੂ ਦੀ ਮਜ਼ਬੂਤੀ ਲੈਣੀ ਬਹੁਤ ਲਾਜ਼ਮੀ ਹੈ ਮਿੱਤਰੋ। ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਇਆ ਕਰਦੇ ਭਰਾ, ਕਰ ਲਾਂਗੇ ਮੌਕੇ ਤੇ ਮਾਨਤਨ ਆਪਾਂ।
ਦੇਣੀ ਕਿੰਨੇ ਦੀ ਹੈ ਯਾਰ? ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹਦੀ ਬਹੱਤਰ ਹਜ਼ਾਰ ਰੁਪਇਆ ਡਿਮਾਂਡ, ਮੌਕੇ ਤੇ ਹੋ ਜਾਊਗਾ ਮਾਣ ਤੇ ਤਾਣ। ਆ ਡੱਬੀ ਬਾਰੇ ਦੱਸੀ ਬਈ, ਇਹਦੀ ਕੀ ਹੈ ਪਹਿਚਾਣ?
ਇਹ ਵੀਰੇ ਪਹਿਲਾ ਸੂਆ ਸੁੰਦੀ ਆ, ਭਲੂਣ ਭਲੂਣ ਬਾਈ।
ਪਲੂਣ ਆ ਹੈ। ਠੀਕ ਹੈ ਬਈ, ਕਿੰਨੇ ਦਿਨ ਦੀ ਕੱਚੀ ਆ ਬਾਈ?
ਇਦਾਂ ਲੈ ਜੂ ਵੀਰੇ ਚਾਰ ਪੰਜ ਅਜੇ, ਉਹਨਾਂ ਦਾ ਦਸ ਬਾਰਾਂ ਦਿਨ ਕਿਹਾ ਰਹਿੰਦੇ ਹਜੇ, ਪਰ ਚਾਰ ਪੰਜ ਦਿਨ ਹੀ ਲਊਗੀ ਮੇਰੇ ਹਿਸਾਬ ਨਾਲ।
ਹੂੰ ਥੱਲੋਂ ਥੱਲੋਂ ਬਹੁਤ ਚੱਲਿਆ ਆਈ ਬਾਹਰ ਨੂੰ ਕੱਢ ਕੇ ਮੜੀ ਜੀ ਨੂੰ ਖੋਲੀ ਖਮੜੇ।
ਬਹੁਤ
ਇਹ ਦੰਦੋ ਕਿਵੇਂ ਆ ਵੀਰੇ?
ਦੰਦੋਂ ਦੇਖੀ ਨਹੀਂ ਬਾਈ, ਚਾਰ ਦੰਦ ਹੋਊ ਮੇਰੇ ਹਿਸਾਬ ਨਾਲ,
ਠੀਕ ਹੈ ਵੱਡੇ ਬਾਈ, ਠੀਕ ਹੈ। ਦੁੱਧ ਇਹ ਵੀ ਬੱਚੀ ਦੇ ਦੂ ਪੰਦਰਾਂ ਸੋਲਾਂ ਕਿਲੋ ਹੀ ਆ।
ਆਰਾਮ ਨਾਲ ਬਾਈ।
ਹੂੰ ਸੀਰ ਆ ਉਹਦੇ ਵੱਡੇ ਬਾਈ। ਲੇਵਾ ਲੂਆ ਥਣ ਥਣ ਇਹ ਤਾਂ ਐਂ ਲੱਗਦਾ ਅਮਰ ਨੇ ਸਕੀਮ ਲਾਈ ਲੱਗਦੀ, ਕਿਸੇ ਮੱਝ ਮੁੱਝ ਦੇ ਥਣ ਪੱਟੇ ਲੱਗਦੇ ਮੈਨੂੰ ਰਾਤ ਨੂੰ। ਭਾਈ ਆ ਕਾਰਵਾਈ ਤੇਰੀ ਮਿੱਤਰਾ, ਮੰਨ ਚਾਹੇ ਨਾ ਮੰਨ। ਹਾਂ ਨਹੀਂ ਕਿ ਮੈਂ ਮੂੰਹ ਦੇ ਥਣ ਲਾ ਕੇ ਲਿਆਇਆ, ਮੋਵੇਂ ਪਿਓ ਪਤਾ ਹੱਸਦੇ ਆ ਇਹਨਾਂ ਨੇ, ਗੁਆਂਢੀਆਂ ਨਹੀਂ ਮੈਂ ਮੂੰਹ ਤੇ ਅੱਖ ਰੱਖ ਲਈ ਹੋਣੀ। ਥਣ ਤਾਂ ਤੁਹਾਡੇ ਬਦਲੇ ਆ ਮਿੱਤਰੋ, ਮੰਨੋ ਚਾਹੇ ਨਾ ਮੰਨੋ। ਆਏ ਹਾਏ ਹਾਏ, ਇਹਦਾ ਮੱਝਾਂ ਵਰਗਾ ਥਣ ਚੰਦਰੀ ਨੂੰ। ਵੱਛੀ ਥੱਲੋਂ ਥੱਲੋਂ ਵੀ ਬੜੀ ਜ਼ਬਰਦਸਤ ਆ, ਹਨਾ ਬਾਈ?
ਬਾਕੀ ਮੈਂ ਪਹਿਲਾਂ ਨਾ ਸਰਬੇ ਇਹ ਨਹੀਂ ਗੱਲ ਵੀ ਬਹਿ ਨਹੀਂ ਪਲਾਈ ਧਾਰਾ ਮਾਰੀ ਚੱਲ ਬੈਠੇ ਦਿਖਾਉਣ ਵੀ ਬਾਈ।
ਹੂੰ ਹੂੰ ਨਹੀਂ ਠੀਕ ਆ ਯਾਰ, ਓਕੇ। ਇਹ ਕਿੰਨੇ ਦੀ?
ਇਹਦਾ ਮੁੱਲ ਪਝੱਤਰ ਹਜ਼ਾਰ ਕਰਦੇ ਆਪਾਂ ਯਾਰ।
ਦੇਣੀ ਕਿੰਨੇ ਦੀ ਆਈ ਆ?
ਕਰ ਲਾਂਗੇ ਮੌਕੇ ਤੇ ਬਈ ਆਪੇ ਆਪੇ।
ਮੁੱਲ ਪਝੱਤਰ ਦਿੰਦਾ, ਬਹੱਤਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਸੱਤਰ ਤੋਂ ਬਾਹਰ ਵੱਜ ਵੱਜਣੇ ਦੋਵਾਂ ਦੇ, ਹਨਾ?
ਹਾਂ ਬਾਈ,
ਹੂੰ, ਜੇ ਕੋਈ ਆਖੇ ਵੀ ਜੋੜਾ ਹੀ ਲੈਣਾ।
ਕਰ ਲਾਂਗੇ ਬਈ ਮੌਕੇ ਤੇ, ਉਹ ਜਿਹਾ ਕਰ ਲਾਂਗੇ ਆਪਾਂ ਗੱਲਬਾਤ।
ਠੀਕ ਆ, ਹੁਣ ਮੈਨੂੰ ਨੰਬਰ ਵੀ ਦੇ ਦੇ ਆਪਦਾ।
ਹਾਂ, ਬਾਹਠ ਤਿੰਨ ਅਠਾਨਵੇਂ ਬਾਈ ਚਾਲੀ ਦੋ ਪਚਵੰਜਾ ਬਾਈ, ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ।
ਹੂੰ, ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਆ ਜਿਹੜਾ ਉਹ ਕੋਟ ਕਰੋੜ ਖੁਰਦ ਉਰਫ ਕੋਟਲਾ, ਤੇ ਇਹ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਨੇੜੇ ਰਹਿ ਜਾਂਦਾ ਵਾ ਸ਼ਹਿਰ ਤਲਵੰਡੀ ਭਾਈ। ਆ ਜਾਓ।